ਅਸੀਂ ਤਾਂ ਜਾਤ ਵਾਲੀ ਪੂੰਛ ਵੱਢਤੀ, ਕਿਉਂਕਿ ਸਿੱਖੀ ਦੇ ਵਿੱਚ ਜਾਤ ਦਾ ਕੋਈ ਕਨਸੈਪਟ ਹੀ ਨਹੀਂ ਆ, ਕੋਈ ਲਿਖਿਆ ਹੀ ਨਹੀਂ ਜਾਤ ਦਾ, ਧਰਮ ਦਾ, ਜਾਤ ਧਰਮ ਕਿਤੇ ਲਿਖਿਆ ਹੀ ਨਹੀਂ ਹੈ। ਪਰ ਜੇ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋ, ਫੇਰ ਤਾਂ ਜਾਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਹੀ ਨਹੀਂ। ਪਰ ਜੇ ਤੁਸੀਂ ਮੰਨੂ ਸਮ੍ਰਿਤੀ ਨੂੰ ਮੰਨਦੇ ਹੋ, ਤੁਸੀਂ ਮੰਨੋ ਜੀ ਸਦਕੇ ਮੰਨੋ, ਮੰਨੂ ਸਮ੍ਰਿਤੀ ਨੂੰ ਮੰਨੋ। ਮੰਨੂ ਸਮ੍ਰਿਤੀ ਨੇ ਤੁਹਾਨੂੰ ਜਾਤ ਦਾ ਇੱਕ ਪ੍ਰੋਪਰ ਆਰਗੇਨਾਈਜ਼ ਸਿਸਟਮ ਦਿੱਤਾ ਆ। ਮਨੂ ਸਮ੍ਰਿਤੀ ਨੇ ਦੱਸਿਆ ਬਾਹਮਣ ਕੀ ਕਰੂਗਾ, ਖੱਤਰੀ ਕੀ ਕਰੂਗਾ, ਵੈਸ਼ ਕੀ ਕਰੂਗਾ, ਸ਼ੂਦਰ ਕੀ ਕਰੂਗਾ। ਬਾਹਮਣ ਜਿਹੜਾ ਬ੍ਰਹਮਾ ਦੇ ਸਿਰ ਤੋਂ ਨਿਕਲਿਆ, ਖੱਤਰੀ ਜਿਹੜਾ ਬ੍ਰਹਮਾ ਜੀ ਦੀ ਛਾਤੀ ਤੋਂ ਨਿਕਲਿਆ, ਵੈਸ਼ ਜਿਹੜਾ ਆ ਉਹ ਬ੍ਰਹਮਾ ਜੀ ਦੀ ਵੱਖੀ ਚੋਂ ਨਿਕਲਿਆ, ਤੇ ਸ਼ੂਦਰ ਜਿਹੜਾ ਆ ਉਹ ਸਭ ਤੋਂ ਚੌਥਾ, ਜਿਹੜਾ ਜਿਹੜੇ ਚੌਥੇ ਪੌੜੇ ਦੀ ਤੂੰ ਗੱਲ ਕਰਦਾ ਨਾ ਬੂਬਣੇ ਸਾਧ, ਉਹ ਚੌਥਾ ਪੈਰਾਂ ਦੇ ਵਿੱਚੋਂ ਦੀ ਚੌਥਾ ਪੌੜਾ, ਚੌਥਾ ਪੈਰਾਂ ਦੇ ਵਿੱਚੋਂ ਦੀ ਸ਼ੂਦਰ ਨਿਕਲਿਆ ਤੇ ਸ਼ੂਦਰ ਸਿਰਫ ਸੇਵਾ ਕਰੂਗਾ, ਸ਼ੂਦਰ ਲੋਹੇ ਦਾ ਕੰਮ ਕਰੂਗਾ, ਸ਼ੂਦਰ ਕੱਪੜੇ ਸਿਊਂਗਾ, ਸ਼ੂਦਰ ਜੁੱਤੀਆਂ ਦਾ ਕੰਮ ਕਰੂਗਾ, ਸ਼ੂਦਰ ਚੰਮ ਦਾ ਕੰਮ ਕਰੂਗਾ। ਇਹ ਇਹ ਸਾਰਾ ਜਿਹੜਾ ਆ ਚੌਥੇ ਪੌੜੇ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਿਰਤ ਕਰਨ ਵਾਲੇ ਗੁਰੂ ਸਾਹਿਬ ਨੇ ਸਭ ਤੋਂ ਉੱਪਰ ਲਿਆਂਦੇ ਨੇ।